ਕਿੰਨੇ ਕਿੰਨੇ ਇੰਚ ਦਾ ਕੰਨ ਹੋਊ ਰਾਜੂ ਦਾ?
ਚ
ਅਠਾਰਾਂ ਅਠੂਰਾਂ ਹੋਊ।
ਅਠਾਰਾਂ ਅਠਾਰਾਂ ਇੰਚ।
ਠੀਕ ਹੈ। ਬੱਕਰੇ ਦੇਖੋ ਬਾਈ, ਪੂਰੇ ਟੌਪ ਕੁਆਲਿਟੀ ਦੇ ਬੱਕਰੇ ਨੇ।
ਨਹੀਂ ਨਹੀਂ, ਤਾਂ ਸ਼ੇਰਾ ਜਾਣਗੇ।
ਮੁੱਲ ਬਾਈ ਢਾਈ ਲੱਖ ਰੁਪਇਆ ਕਰਦਾ ਬਈ ਬੱਕਰਿਆਂ ਦਾ।
ਉਹ ਰੋਕੋ ਰੋਕੋ, ਸ਼ੇਰ ਨੂੰ ਰੋਕੋ।
ਦੇਖੋ ਬਾਈ ਬੱਕਰੇ।
ਉਹ ਤਾਂ ਜਾਣੇ ਆ ਜੇ ਅਗਲਾ ਉਹ ਨਾ ਮੈਂ ਤਾਂ ਹੋ ਗਿਆ।
ਰਾਜੂ ਹੋ ਜਾ ਫਿਰ ਜਿੰਦਾ ਹੋ ਜਾ। ਤੂੰ ਵੀ ਆ ਜਾ ਰਾਜੂ ਖਾਲ ਕਰ ਦਿਆਂ।
ਰਾਜੂ, ਖਾਲੀ ਕਰ ਦਿੰਦੇ ਮਾੜੀ।
ਕਿਤੇ ਮਾਰਨਾ।
ਉਹ ਨਹੀਂ ਰਾਜੂ, ਕਿਤੇ ਮਾਰਨਾ ਕਰ।
ਅੱਗੇ ਦਾ ਕਹਾ ਤੂੰ। ਜਦ ਪੰਜ ਬੋਟੇ ਕਾਬੂ ਕਰ ਲੈਣੇ ਹੋ ਜਾਂਦੇ ਤੇ ਤੋਂ।
ਐਂ ਕਰ।
ਬੋਤੇ ਸਾਡੇ ਤਾਂ ਆਪਾਂ ਸ਼ੇਰ ਵੀ ਕਾਬੂ ਕਰੇ ਨੇ।
ਬਸ।
ਐਂ ਕਰ ਦੇ ਲੈ।
ਇਹਦਾ ਖਾਲੀ।
ਲਓ ਜੀ ਵੀਰ।
ਹਾਂ, ਸ਼ੇਰ ਨੂੰ ਹਰੇਕ ਨਹੀਂ ਫੜ ਸਕਦਾ।
ਵੀਰੇ ਤੂੰ ਕਸਾਈ ਕੱਢ।
ਦੇਖੋ ਬਾਈ ਬੱਕਰੇ।
ਕੀ ਹਿਸਾਬ ਕਿਤਾਬ ਆ, ਕਿੰਨੇ ਪੈਸੇ ਮੰਗਦੇ ਨੇ?
ਉਹ ਇਹਨਾਂ ਦਾ ਬੋਕ ਉਹਨਾਂ ਦਾ ਵੀ ਆ ਜਾਂਦਾ ਲਵੇ।
ਗੱਲ ਤਾਂ ਦੱਸੀ ਆ, ਜੇ ਹੁਣ ਵਿੱਚੋਂ ਪਤਾ ਹੀ ਨਾ ਹੋਵੇ ਗੱਲ ਆਪਾਂ ਹੋਰ ਕਰੀ ਜਾਈਏ।
ਕਿਤੇ ਅਗਲੇ ਨੂੰ ਨਹੀਂ ਪਤਾ, ਉਹ ਸੇਠ ਨੂੰ ਵੀ ਨਹੀਂ ਪਤਾ।
ਦੇਖੋ ਬਾਈ ਸਾਨ੍ਹਾਂ ਵਰਗੇ ਬੱਕਰੇ ਨੇ।
ਨਾ ਇਹਨੂੰ ਪਤਾ ਕਿਸੇ ਨੂੰ ਵੀ ਨਹੀਂ ਪਤਾ।
ਮੈਨੂੰ ਸਾਰਾ ਹੀ ਪਤਾ ਯਾਰ।
ਇਹਨੂੰ ਸਾਰੀ ਗੱਲ ਇਹ ਉਹਨੂੰ ਨਿੰਮੇ ਨੂੰ ਵੀ ਪਤਾ ਹੋਊਗਾ।
ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਸਾਰਿਆਂ ਨੂੰ ਦੱਸੋ।
ਸਭ ਨੂੰ ਪਤਾ ਹੁਣ।
ਉਹ ਵੀ ਨੂੰ ਪਤਾ ਪਰ ਠੀਕ ਹੈ।
ਠੀਕ। ਉਹ ਵੀ ਅਹ, ਤੇਰੇ ਨੇ ਬੱਕਰੇ ਇਹ?
ਕਿਸੇ ਦੇ ਬੱਕਰੇ ਖੜੇ ਨੇ, ਤੂੰ ਬੱਕਰੇ ਲੈ।
ਬੱਕਰੇ ਦੀ ਨੇ।
ਬਾਲੇ ਚੰਗੇ- ਬਾਲੇ ਚੰਗੇ ਨੇ।
ਚਾਹੇ ਮੇਰੇ ਨੇ ਚਾਹੇ ਕਿਸੇ ਦੇ, ਕਾਲੇ ਚੋਰ ਦੇ ਨੇ ਯਾਰ।
ਕਿੱਥੋਂ ਲਿਆ ਕੱਢ ਕੇ ਇਹ?
ਕਿੱਥੋਂ ਲਿਆਂਦੇ ਲਿਆਂਦੇ ਤੈਨੂੰ ਮੰਡੀ 'ਚ ਬੱਕਰੇ ਤੇ ਲਿਆਂਦੇ।
ਮਿੰਟ ਮਾਰੀ ਮੰਦਾਰੀ ਜੋ।
ਦਾਰੀ 'ਚ ਫਿਰ ਵੱਜਦੇ ਹੁੰਦੇ ਨੇ, ਤੈਨੂੰ ਪਤਾ ਤਾਂ ਹੈਗਾ ਫਿਰ।
ਉਹ ਕਿਹਦੇ ਬੱਕਰੇ ਨੇ ਬਾਈ? ਦੇਖ ਸਕਦੇ ਹੋ ਤੁਸੀਂ ਬੱਕਰੇ।
ਬਾਈ ਦੇ ਕਿਹੜਾ ਪਸੰਦ ਆ ਹੁਣ ਬਾਈ ਕਿੱਧਰ ਗਿਆ?
ਬਾਈ ਦਾ ਪਸੰਦ ਕਰਦਾ।
ਆਹਾ।
ਸਾਨ੍ਹਾਂ ਵਰਗੇ ਬੱਕਰੇ ਆ ਬਾਈ ਪੂਰੇ।
ਇਹ ਬੱਕਰਾ ਵੀ ਚੰਗਾ ਹੈ, ਕੰਨ ਕੁੰਨ ਪੂਰਾ ਉਹਦਾ ਵੀ ਲੱਗਿਆ ਹੋਇਆ।
ਆਪਦੀ ਆਪਦੀ ਹੁੰਦੀ ਆ, ਚੰਗੇ ਤਾਂ ਦੋ ਹੀ ਨੇ, ਮਾੜਾ
ਇਹਨੂੰ ਇੱਕ ਇੱਧਰਲੇ ਪਾਸੇ ਲਾ ਲਾ ਮਾੜਾ ਵੀਡੀਓ।
ਪਸੰਦ ਆਪਦੀ ਆਪਦੀ।
ਹਜੇ ਕੀ ਹੋ ਗਿਆ? ਹਜੇ ਖੜਾ ਰਹਿਣ ਦੇ।
ਕੁਛ ਕਹਿੰਦੇ।
ਲਓ ਬਾਈ ਜੀ, ਬੱਕਰੇ ਦੇਖ ਸਕਦੇ ਹੋ ਤੁਸੀਂ।
ਹੁਣ ਹੁਣ ਖਿੱਚ ਲਓ ਫੋਟੋਆਂ ਖਿੱਚਣੀਆਂ।
ਬੱਕਰਾ ਕਿੱਥੇ ਆ ਬਾਈ? ਲਿਆ ਕੇ।
ਆ ਗਈ, ਇਹ ਵੀ
ਖੜਾ ਇੱਥੇ ਬਾਈ।
ਕਿੱਥੇ ਨਾਲ ਗਿਆ ਲੈ, ਇੱਥੇ ਲਵੇ ਲਾ।
ਇਹਦੇ ਲਵੇ ਲਾ ਇਹਨੂੰ।
ਬਾਈ ਇਹਨੂੰ ਉੱਥੇ ਲਾ ਦੇ ਪਰਾਂ, ਉੱਥੇ ਲਾ ਦੇ ਇਹਨੂੰ ਪਰਾਂ।
ਉਹ ਯਾਰ ਦੋ
ਕੋਈ ਨੂੰ ਉੱਥੇ ਖੜਾ ਲਾ ਫਿਰ ਇਹਨੂੰ। ਹੋ ਗਿਆ ਤਾਂ ਹਾਂ, ਸਹੀ ਹੈ, ਸਹੀ ਹੈ, ਸਹੀ ਹੈ।
ਤੇਰਾ ਪੂਰੇ ਹੋਇਆ।
ਕੋਈ ਨਹੀਂ।
ਸਹੀ ਹੈ, ਬੱਕਰਾ ਸਹੀ ਹੈ।
ਹਾਂ, ਫਰਕ ਬਹੁਤ।
ਲੈ ਚਲੋ ਬਾਈ, ਇੱਥੇ ਇਹਨੂੰ ਇੱਥੇ ਬੰਨ ਬੰਨ ਲਓ ਆਪਣੇ ਨੂੰ।
ਵੱਡੀ ਆ।
ਉਹ ਦੋ ਜੋੜਾ ਲਵੇ ਲਾ ਲਓ ਅਗਲੇ ਵਾਲਾ, ਤੇਰੇ ਵਾਲਾ ਪੋਪੀ।
ਬੱਕਰਾ ਕਿਹੜਾ ਫੜਨਾ ਬਾਈ? ਉਹਨੂੰ ਪਰੇ ਕਰਾ।
ਹਾਂ ਹਾਂ, ਹੁਣ ਲੈ ਬਾਈ ਬੱਕਰਾ, ਤੂੰ ਕਿਹੜਾ ਲੈਣਾ ਛੋਟੇ ਵੀਰ?
ਇਹਨੂੰ ਪਰਾਂ ਕੱਢ ਯਾਰ।
ਓਏ ਸਾਲੇ ਲੜੋਗੇ, ਓ ਖੜ ਜਾਂਦੇ ਨੇ ਯਾਰ।
ਇੱਧਰ ਨੂੰ ਕਰ ਦਿਓ।
ਖੜ ਜਾ ਹਜੇ।
ਖੜਾ ਰਹਿਣ ਦੇ।
ਪਤਾ ਉਹਦੇ ਕਿਹੜਾ ਪਸੰਦ ਆ ਗਿਆ ਹਜੇ।
ਆ ਕਰਿਆ।
ਹੈਂ?
ਕਰਤਾ ਲਿਆਉਣੇ ਉਹ ਫੜ।
ਬਾਈ ਆਹੀ ਕਰ ਲਿਆ।
ਇੱਧਰ ਕਰ ਲੈਣੇ ਇਹ।
ਬਾ ਠੀਕ ਆ, ਉਹਨੂੰ ਪਰੇ ਕੱਢ ਦੇ।
ਲੈ ਇੱਧਰ ਫੜ ਵਿੱਕੀ।
ਪੋਪੀ, ਉਹਨੂੰ ਤੇਰੇ ਨੂੰ ਗੱਡੀ 'ਚ ਵਾੜ ਲੈ।
ਖੜ ਜਾ, ਇੱਥੇ ਬੰਨ ਲੈ ਗੱਡੀ 'ਚ, ਕਾਹਨੂੰ ਬਾੜਨਾ।
ਸਾਈ ਦੇ ਹੁਣ। ਕੱਢ ਬਾਈ ਤੇਰਾ।
ਇਹ ਕਹਿ ਦਿੰਦਾ ਛੇ।
ਸਹੀ ਹੈ ਜੀ।
ਉਹ ਵੀ ਛੇ ਹੈ।
ਵਧੀਆ ਸਾਈ ਦੇ, ਮਰੀ ਹੋਈ ਸਾਈ ਨਾ ਦੇ।
ਥੋੜੀ ਸ਼ਾਈ ਨਹੀਂ ਚੱਲਦੀ ਬਾਈ।
ਹਾਂ, ਇਹ ਨਹੀਂ ਚੱਲਦੀ ਹੈਗੀ।
ਉਹ ਜਾਦੂ ਵਾਲਾ ਕੱਢ।
ਸਹੀ ਗੱਲ ਆ ਫਿਰ।
ਜਾਦੂ ਵਾਲਾ ਕੱਢ।
ਤੜਕੇ ਦਾ।
ਉਹ ਬਾਈ ਤੂੰ ਪਿੱਛਾ ਨੂੰ ਜਮਰ ਜੀ, ਵੀਡੀਓ ਚੰਗੀ
ਫੜਿਆ ਹੋਇਆ ਹੁਣ।
ਨਹੀਂ ਬਾਈ, ਸਾਡਾ ਕਿਰਾਇਆ ਲੋੜਾ ਚੱਕ।
ਓਏ ਬਾਈ ਆ ਲਾ ਦੇ ਮਰ ਜਾ, ਉੱਪਰ ਲਾ ਲਈ ਮਰ ਜਾ, ਵੀਡੀਓ ਬਣਾਵਾਂਗੇ ਬੱਕਰਿਆਂ ਦੀ। ਲਾ ਦੇ ਲਾ ਦੇ ਮਾਈਕ ਲਾ ਦੇ।
ਆ ਚੱਲੂਗਾ ਆ ਚੱਲੂਗਾ ਕਿਰਾਇਆ ਹੋਇਆ ਨੋਟ ਚੱਲੂਗਾ ਬਾਈ।
ਆ ਲਓ ਜੀ,
ਲੈ ਕੇ ਨਹੀਂ ਫੜੇਗਾ।
ਫੜੋ ਸਾਈ।
ਆਪਣਾ ਨੋਟ ਹੈ ਇਹ।
ਇਹ ਇੱਕ ਗੱਲ ਸੁਣ, ਉਹ ਬਾਈ, ਹਾਂ ਇਹ ਇਹ- ਇਹ ਤਾਂ ਬਾਈ ਦਾ ਪਿੱਛਾ ਕਰ ਲੈ।
ਆ ਬੱਕਰਾ ਤਾਂ ਪਰੇ ਕਰ ਦਈਏ।
ਇਹਨੂੰ ਤਾਂ ਫਿਰ ਇਹਨੂੰ ਪਰਾਂ ਕਰ
ਹੂੰ
ਹਾਂ ਇਹਦਾ ਪਿੱਛਾ ਕਰ ਦੇ ਤੂੰ, ਗੱਲ ਤਾਂ ਉਹਦੀ।
ਆ ਕਰੋ ਵੀਰੇ, ਇੱਧਰ ਬੰਨੋ ਇਹਨੂੰ ਬੱਕਰੇ ਨੂੰ, ਆ ਫੜ ਕੇ ਬੰਨੀ
ਐਂ ਲਾਈ ਰੱਖ ਪਾ ਲਓ।
ਇਹਦਾ ਕੀ ਮੰਗਦੇ ਨੇ, ਉਹਦਾ ਕੀ ਮੰਗਦੇ
ਵੀਰੇ ਮਾੜਾ ਜਿਹਾ।
ਬਾਈ ਉਰੇ ਆ ਛੋਟੇ ਵੀਰ,
ਆ ਬੰਨੀ ਮੜਿਆ ਇੱਧਰ ਯਾਰ।
ਗੱਲ ਐ ਆ ਵੀਰੇ, ਤੂੰ ਲੈਣਾ ਬੱਕਰਾ ਇਹ
ਉਹ ਦਿੰਦਾ ਹੈ।
ਦੋਵਾਂ ਦਾ ਕੀ ਮੰਗਿਆ ਤੀ ਪੋਪੀ?
ਢਾਈ ਲੱਖ।
ਢਾਈ ਲੱਖ।
ਢਾਈ ਲੱਖ ਦੋਵਾਂ ਦਾ ਮੰਗਿਆ ਤੀ। ਹੁਣ ਆਪਾਂ ਗੱਲ ਚਲਾਈਏ ਇੱਕ ਤੋਂ, ਜਿਹੜੀ ਗੱਲ ਹੈ ਜਾਇਜ਼ ਆ। ਕਿਉਂ ਸਰਪੰਚ? ਹੁਣ ਤੂੰ ਕੱਲੇ ਦਾ ਦੱਸ ਕੀ ਮੰਗਦਾ,
ਇਹਦਾ ਬਾਈ ਬੱਟਾ ਲਾਉਂਦਾ ਨਾਲ, ਉਹ ਬੱਕਰਾ ਵਿੱਚ ਦਿੰਦਾ।
ਕਿਵੇਂ?
ਪਹਿਲਾਂ ਸੁਣ ਲਾ ਰਾਜੂ ਗੱਲ।
ਅੱਛਾ ਹਾਂ, ਪਹਿਲਾਂ ਸਾਡੇ ਢਿੱਡ ਤੇ ਤਾਂ ਪਾਊ ਕੋਈ ਗੱਲ।
ਹਾਂ, ਤੈਨੂੰ ਢਿੱਡ ਦੀ ਸੁਣਾਉਣਾ। ਉਹ ਬੱਕਰਾ ਕਹਿੰਦੇ ਵਿੱਚ ਲੈ ਲੈ, ਇਹਦੇ ਨਾਲ ਦਿੰਦਾ ਬੰਦਾ ਵੀਹ ਹਜ਼ਾਰ ਰੁਪਿਆ। ਇਹਨੂੰ ਹੁਣ ਮੈਂ ਪਾਉਣਾ ਖਾਨੇ ਚ ਅਕਲ ਤੇਰੇ।
ਅੱਛਾ ਤੂੰ ਕੀ ਮੰਗਿਆ?
ਮੈਂ ਪੰਜਾਹ ਹਜ਼ਾਰ ਮੰਗਿਆ,
ਪੰਜਾਹ ਤਾਂ ਤੇਰਾ ਵੀ ਥੋੜਾ ਜਿਹਾ ਬੇਨਜਾਇਜ਼ ਹੈ।
ਮੇਰੀ ਗੱਲ ਸੁਣਾ ਬਈ, ਅਸੀਂ ਸਿਰਾ ਲਾਈ ਬੈਠੇ ਆ, ਇਸ ਤੋਂ ਵੱਧ ਅਸੀਂ ਪੈਸੇ ਦੇਣੇ
ਤੂੰ ਦੱਸ ਦੇ ਭਾਈ। ਫਿਰ ਤਾਂ ਗੱਲੇ ਮੁੱਕ ਗਈ ਯਾਰ।
ਠੀਕ ਹੈ, ਜੇ ਇੱਥੇ ਮੰਨਦਾ ਹੈ, ਠੀਕ ਹੈ।
ਚੱਲ ਕੋਈ ਗੱਲ ਨੀ, ਉਹ ਮਾੜਾ ਮੋਟਾ ਜਦੋਂ
ਨਾ
ਉਹ ਸੌ ਵੀ ਨਹੀਂ
ਆਪਾਂ
ਨਾ ਨਾ,
ਖਾਧੀ ਜਾਂਦੀ ਹੁੰਦੀ ਬੱਲਿਆ।
ਭਾਈਆਂ ਚ ਸਾਰਾ ਚ ਖੜ,
ਮੇਰੀ ਗੱਲ ਤਾਂ ਸੁਣ ਲੈ, ਅਸੀਂ
ਮਾੜਾ ਮਾੜਾ ਕਰਨਾ ਪਊਗਾ ਹੁਣ ਯਾਰ।
ਕੋਈ ਗੱਲ ਨੀ, ਉਹ ਚਮਕਾਰ
ਅਸੀਂ ਤਾਂ ਇੱਥੋਂ ਪੀਣੀ ਹੁਣ, ਜੇ ਜਿਹਦਾ ਸਾਨੂੰ ਪਤਾ ਹੁੰਦਾ ਵੀ ਫਿਰ ਤਾਂ ਅਸੀਂ ਪੈਸੇ ਨਾ ਲਾਉਂਦੇ ਵੀ ਆਪਾਂ ਵੀਡੀਓ ਐ ਦਲਾਲਾਂ 'ਚ ਗੱਲ ਪਊਗੀ।
ਚੱਲ ਲਾ ਤੇ ਹੁਣ ਫੇਰ ਕੀ ਹੋ ਗਿਆ?
ਸਾਨੂੰ ਇਹ ਵੀ ਚੱਲ ਚਾਹੀਂ ਬਾਹਰ ਬਾਈ ਨਿਬੜ ਜੇ ਯਾਰ ਛੱਡ ਹਾਂ।
ਨਹੀਂ ਕੋਈ ਦਲਾਲਾਂ ਵਾਲੀ ਗੱਲ ਨਹੀਂ, ਤੁਸੀਂ ਆਪ ਵੀ ਕਰ ਲਓ, ਖੁਸ਼ ਹਾਂ ਅਸੀਂ,
ਨਹੀਂ ਨਹੀਂ, ਤੁਹਾਡਾ ਫਰਜ਼ ਬਣਦਾ ਨਾ। ਨਾ
ਨਾ ਖੁਸ਼ ਜ਼ਰੂਰ ਆ, ਜੇ ਇੱਥੇ ਮੰਨਦਾ ਹੈ, ਅਸੀਂ ਤਿਆਰ ਆ
ਉਹ ਖੜ ਜਾ ਤੂੰ, ਰੌਲਾ ਨਾ ਪਾ।
ਅਸੀਂ ਬੜੇ ਖੁਸ਼ ਹਾਂ।
ਤਿਆਰ ਆ।
ਕੋਈ ਨਹੀਂ, ਤਾਂ ਸਾਡਾ ਭਾਈ ਹੈ ਤੂੰ, ਤਾਂ ਵੀ ਕਰ ਲੈ, ਕੋਈ ਗੱਲ ਨਹੀਂ।
ਪਹਿਲਾਂ ਮੇਰੀ ਗੱਲ ਸੁਣ ਚਮਕੌਰ, ਪਹਿਲਾਂ ਮੇਰੀ ਸੁਣ। ਇਹਨਾਂ ਦਾ ਫਰਜ਼ ਬਣਦਾ ਸੁਣ, ਇਹ ਮੰਡੀਆਂ ਇਹਨਾਂ ਨਾਲ ਨੇ।
ਨਾ ਇਹਨਾਂ ਨਾਲ ਨੇ ਆਪਾਂ ਮੰਨ
ਸੁਣੋ ਪਤਾ ਕੀ ਆ, ਅਸੀਂ ਵੀ ਇਹਨਾਂ ਨਾਲ ਆ, ਮੰਡੀਆਂ ਵੀ ਇਹਨਾਂ ਨਾਲ ਨੇ ਬਾਈ। ਇਹਨਾਂ ਦੀ ਪਤਾ ਕੀ ਹੈ ਨਾ, ਬੰਦੇ ਫੇਸ ਆ ਇਹਨਾਂ ਦਾ, ਅੱਜ ਫੇਮਸ ਨੇ, ਇਹਨਾਂ ਨਾਲੇ ਮੰਡੀ ਆ, ਇਹਨਾਂ ਨੇ ਸੌਦੇ ਕਰਾਉਣੇ ਨੇ। ਜੇ ਅੱਜ ਆਪਾਂ ਹਜ਼ਾਰ ਦੋ ਹਜ਼ਾਰ ਪਿੱਛੇ ਇਹਨਾਂ ਤੋਂ ਪਰੇ ਹਟਦੇ ਹਾਂ, ਉਹ ਵਧੀਆ ਗੱਲ ਨਹੀਂ ਹੈਗੀ, ਸਾਫ਼ ਗੱਲ ਆ। ਕਿਉਂ ਮੰਡੀਆਂ ਇਹ ਇਹ ਇਹਨਾਂ ਦਾ ਪਤਾ ਕੀ ਆ, ਕੋਈ ਗੱਲ ਨਹੀਂ, ਤੂੰ ਖੜ।
ਇਹਨਾਂ ਨੂੰ ਤਾਂ ਯਾਰ ਅਸੀਂ ਦੇਖਣਾ ਆ ਸਪੈਸ਼ਲ ਸੱਤਰ ਕਿਲੋਮੀਟਰ ਤੋਂ ਚੱਲ ਗਿਆ ਰਾਜੂ ਦਾ ਚਾਚੇ।
ਆਪਾਂ ਇਹ ਜੇ ਆਪਾਂ ਤੋਂ ਪੁੱਛੇ ਬਿਨਾਂ ਤਾਂ ਇਹ ਵੀ ਨਹੀਂ ਬਾਹਰ ਚੱਲਦੇ
ਮੈਂ ਤਾਂ ਇਹਨਾਂ ਨੂੰ ਵੀ ਆਰਡਰ ਵੀ ਆ
ਹਾਂ।
ਹੈ।
ਤੁਹਾਡੇ ਪੁੱਛ ਵਗੈਰਾ ਪਾਉਣਗੇ ਪੱਚੀ ਦਸ ਯਾਰ। ਹਾਂ ਹਾਂ, ਹੈ ਪੁੱਛ ਕੇ ਹੀ ਪਾਉਣਗੇ ਇਹ ਵੀ।
ਆਪਾਂ ਖੜੇ ਆ ਯਾਰ, ਕੋਈ ਨਹੀਂ ਖੜ। ਰਾਜੂ ਤੇਰੇ ਤੇ ਖੜਾ ਹੈ ਮੁੰਡਾ, ਕੋਈ ਗੱਲ ਨਹੀਂ, ਜਾਇਜ਼ ਆਪਾਂ ਭਾਈਆਂ ਜੋ ਜਾਇਜ਼ ਆ, ਤੁਸੀਂ ਜਾਇਜ਼ ਕਰਕੇ ਵੀ ਲੈ ਲੈ ਲਵੇ ਹੋ ਤੂੰ ਹੋ,
ਮਿੱਠੂ ਸਰਪੰਚ ਮਾੜਾ ਜਿਹਾ ਹੋ ਜਾ ਪਿੱਛਾ, ਬਾਈ ਨੂੰ ਮੋੜੀ ਹੋਰ ਉਰਾ ਹੋਣ ਦੇ। ਵੀਰੇ ਗੱਲ ਸੁਣ ਛੋਟੇ ਵੀਰ, ਸੌਦੇ ਸੱਟੇ ਤਾਂ ਹੋ ਜਾਣਗੇ, ਹੁੰਦੇ ਆਉਂਦੇ ਰਹਿੰਦੇ ਨੇ।
ਇਹਦੇ ਲਵੇ ਹੋ ਜਾ।
ਇਹ ਮੰਡੀ ਸਰਪੰਚ ਸਹੋਲੀ ਵਾਲੇ ਦੀ ਪੂਰੀ ਗੱਡੀ ਹੋਈ ਹੈ ਝੰਡੀ। ਇਹ ਮੰਡੀ ਊਂ ਪਬਲਿਕ ਦੀ ਹੈ, ਕੋਈ ਆਓ ਕੋਈ ਜਾਓ, ਖੁੱਲੇ ਦਰ ਨੇ ਸਾਰਿਆਂ ਵਾਸਤੇ। ਜੋ ਲੋਕਾਂ ਦਾ ਪਬਲਿਕ ਦਾ ਸਤਿਕਾਰ ਹੈ ਨਾ, ਇਹ ਰੱਬ ਵਰਗੀ ਪਬਲਿਕ ਹੈ, ਇਹਨਾਂ ਦਾ ਸਤਿਕਾਰ ਕਰਦੇ ਹਾਂ ਅਸੀਂ। ਇਹ ਵਿਚਾਰੇ ਅਸੀਂ ਇਹਨਾਂ ਨੂੰ ਦੇਖਣ ਆਉਂਦੇ ਨੇ, ਇਹਦੇ ਹੌਸਲੇ 'ਚ ਇਹ ਆਪਣੇ ਬੱਕਰੀਆਂ ਨੂੰ ਸਾਡੇ ਸੌਦਿਆਂ ਨੂੰ ਦੇਖਣ ਆਉਂਦੇ ਨੇ। ਅਸੀਂ ਤਾਂ ਬਹੁਤ ਰੱਬ ਵਰਗੇ ਲੋਕਾਂ ਨੂੰ ਮੰਨਦੇ ਆ। ਤੂੰ ਮੈਨੂੰ ਇਹ ਦੱਸ ਹੁਣ ਬੱਕਰਾ ਤੇਰੇ ਪਸੰਦ ਹੈ? ਇਹ ਪੂਰਾ ਪਸੰਦ ਹੈ?
ਫਿੱਟ ਹੈ ਮੇਰੇ।
ਪੋਪੀ ਪੰਜਾਹਾਂ ਪੰਜਾਹਾਂ ਨੂੰ ਛੱਡ ਦੇ, ਕਰਨਾ ਕਿਵੇਂ ਹੈ ਤੈਂ? ਐਡਾ ਬੁੱਟੋ ਵੀ ਨਹੀਂ, ਬੱਕਰੀਆਂ ਦੇ ਫਾਰਮ ਵਾਲਾ ਉਹ ਮੁੰਡਾ ਜਿਹੜਾ, ਉਹ ਵੀ ਮੇਮਣਾ ਰੱਖੀ ਬੈਠਾ, ਕਿਸੇ ਗੱਲ ਪਿੱਛੇ ਰੱਖੀ ਬੈਠਾ,
ਪੱਕੀ ਦੀ ਗੱਲ ਕਰਦੇ।
ਠੀਕ ਹੈ ਜੀ।
ਕੱਚਾ ਨਹੀਂ, ਬੁੱਟ ਨਹੀਂ, ਐਡੀ ਇਹਨਾਂ ਦੇ ਵਿੱਚ ਕੋਈ ਦੋਵਾਂ ਚ ਲੁੱਟ ਨਹੀਂ।
ਆਪਾਂ ਕਿਹੜਾ ਪੁੱਟ ਕਹਿ ਰਹੇ ਹਾਂ ਵੀਰੇ ਨੂੰ? ਹਾਂ।
ਤੂੰ ਦੱਸ ਦੇ ਭਾਈ ਰਾਜੂ ਕੀ ਕਹਿਣਾ, ਹੁਕਮ ਕਰੋ।
ਤੂੰ ਇੱਕ ਵਾਰੀ ਹਾਂ ਨਾ ਦੱਸ, ਤੂੰ ਕਹਿ ਇੱਕ।
ਕਹਿ ਕਹਿਣਾ
ਪੰਤਾਲੀ ਹਜ਼ਾਰ ਰੁਪਏ ਨਾਲ ਦੇ ਦੀ ਯਾਰ, ਹੋਰ ਦੱਸ।
ਕਿਉਂ ਬਈ ਛੋਟੇ ਭਾਈ, ਗੁੜ ਦੀਆਂ ਡਲੀਆਂ ਭੰਨੀਏ ਸਾਰੀਆਂ ਖਾ ਲਾਂਗੇ ਮਾੜੀਆਂ ਮਾੜੀਆਂ ਕਰਕੇ।
ਨਾ ਨਾ ਨਾ, ਅਸੀਂ ਤਾਂ ਭੰਨੀ ਬੈਠੇ ਆ ਪਹਿਲੀ, ਅਸੀਂ ਤਾਂ ਪਹਿਲੀ ਭੰਨੀ ਬੈਠੇ ਆ, ਸਾਰੀ ਭੰਨਤੀਆਂ ਜਿਹੜੀਆਂ ਹੈਗੀਆਂ।
ਹੈਂ, ਕਿੰਨੀਆਂ ਕੁ ਭੰਨਤੀਆਂ? ਜਮੀ ਗੁੰਜਾਇਸ਼ ਨਹੀਂ।
ਨਾ ਹੋਰ
ਕਿੰਨੇ ਕੁ ਦੀ ਗੁੰਜਾਇਸ਼ ਹੈ?
ਨਾ ਨਾ,
ਛਾਤੀ ਤੇ ਦਿਲ ਤੇ ਹੱਥ ਧਰ ਕੇ, ਪੋਪੀ ਤੇ ਧਰ ਕੇ।
ਉਹ ਪੀ ਦਾ
ਇਹਦੀ ਤਾਂ ਦੇ ਰਾਜੂ ਦੇ ਹੀ ਕੋਈ ਗੱਲ ਨਹੀਂ ਭਾਈ ਆ ਮੇਰਾ।
ਉਹ ਕੋਈ ਗੱਲ ਨਹੀਂ ਐ ਚਮਕੌਰ, ਕੋਈ ਗੱਲ ਨਹੀਂ, ਹਜ਼ਾਰ ਦੋ ਹਜ਼ਾਰ ਰੁਪਿਆ ਰਾਜੂ ਪਾ ਦੂ, ਕੋਈ ਗੱਲ ਨਹੀਂ।
ਅੜ ਕੇ ਤਾਂ ਕੋਈ ਗੱਲ
ਪਰ ਮੇਰੇ ਸਮਝ 'ਚ ਸੌਦਾ ਆ ਗਿਆ, ਅਕਲ 'ਚ ਵੀ ਆ ਗਿਆ ਵੀ ਕਿੱਥੋਂ ਕਿਵੇਂ ਬਣੂਗਾ, ਕਿਹੜੇ ਮੋੜ ਮੁੜਾਂਗੇ, ਕਿੱਥੋਂ ਮੁੜ ਕੇ ਆਇਆ ਆਉਣਾ ਪਊ। ਸਾਢੇ ਛੇ ਇੰਚ ਹੈ ਚੌੜਾ ਕੰਨ, ਮਿਣਨਾ ਮਿਣ ਵੀ ਲਈ, ਫੀਤਾ ਵੀ ਆਪਣੇ ਲਵੇ ਹੈ।
ਨਹੀਂ ਨਹੀਂ ਚਾਹੀਦਾ।
ਸਾਢੇ ਛੇ ਇੰਚ ਚੌੜਾ, ਅਠਾਰਾਂ ਇੰਚ ਲੰਬਾ ਕੰਨ ਹੈ। ਮਿਣ ਨਾ ਮਿਣ, ਆਪਾਂ ਹੱਥਾਂ ਨਾਲ ਹੀ ਮਿਣਤਾ। ਕੰਨ ਬਥੇਰਾ ਜਿਹਾ ਜਿਹਾ ਆਮ ਖਾਸ ਬੱਕਰੇ ਦਾ ਕੰਨ ਹੁੰਦਾ ਹੈ, ਬਹੁਤ ਵਧੀਆ ਕੰਨ ਹੈ।
ਰੋਜ਼ ਦਾ ਕੰਮ ਆ ਮੇਰਾ ਆਪਣਾ।
ਹੁਣ ਸੌਦਾ ਨਾ ਵੇੜੋ।
ਵੀਰੇ ਕੋਈ ਦੇਖ ਲੈ ਮਾੜਾ ਮੋਟਾ ਕਰਕੇ,
ਨਾ
ਇਮਾਨਦਾਰੀ ਨਾਲ ਦੱਸ ਕਿੰਨੀ ਗੁੰਜਾਇਸ਼ ਹੈ ਤੇਰੇ ਚ?
ਹੋਰ ਹੈ ਨਹੀਂ।
ਚੱਲ ਹਜ਼ਾਰ ਦੋ ਹਜ਼ਾਰ ਨਾਲ ਤਾਂ ਚਮਕੌਰ ਮਹਿੰਗਾ ਨਹੀਂ ਹੁੰਦਾ, ਕੋਈ ਗੱਲ ਨਹੀਂ, ਪਾ ਯਾਰ।
ਗੋਪੀ ਫਿਰ ਹੁਣ ਤੇਰੇ ਚ
ਚੱਲੋ ਇਹ ਥੋੜਾ ਜਿਹਾ
ਉਹ ਕੁਛ ਨਹੀਂ ਹੁੰਦਾ, ਖੜੇ ਆ ਤੇਰੇ ਨਾਲ ਕੋਈ।
ਚਾਰ ਪੰਜ ਸੌ ਦਾ ਬਾਈ ਕਹਿੰਦੇ ਹੋ ਤੁਸੀਂ ਸਾਰੇ ਦੇ ਕਰ,
ਇੱਕੀ ਹਜ਼ਾਰ ਦੀ ਆ ਗਈ ਦੀ ਮੂੰਹ ਦੀ ਭਾਫ। ਜਮੀ ਅੜ ਗਿਆ ਕੰਮ ਤੇਰਾ, ਅੜ ਗਿਆ ਕੰਮ। ਬਾਈ ਗੱਲ ਸੁਣ ਲੈ, ਇਹ ਕੇਸ ਥੋੜੇ ਜਿਹੇ ਕੰਮ ਚ ਨਿਬੜਨ ਵਾਲਾ ਹੈ, ਜੇ ਕਹੇ ਮੈਂ ਨਿਬੇੜ ਦਿਆਂ।
ਤੂੰ ਤਾਂ ਬੜਾ ਲੰਬਾ ਲੈ ਜਾਏਗਾ।
ਉਹ ਤਾਂ ਫਿਰ ਲਿਜਾਣਾ ਤਾਂ ਪਊ ਇਹਨੂੰ ਖਿੱਚ ਕੇ।
ਲੰਬੇ ਨਾਲੇ ਗੱਡੀ ਚੱਲੂਗੀ ਹੁਣ, ਐ ਕਿਵੇਂ ਚੱਲੂ? ਐ ਤਾਂ ਲੱਤਾਂ ਵੀ ਨਹੀਂ ਜਾਣਾ ਇਹ।
ਨਾ ਬਾਈ,
ਖੜਤਾ ਜਾ, ਉਹ ਖੜਤਾ, ਭੱਜ ਨਾ।
ਐ ਨਾ ਭੱਜ, ਐ ਨਾ ਭੱਜ, ਭੱਜਣ ਦਿੰਦੇ ਨਹੀਂ ਤੈਨੂੰ।
ਪੰਚਾਇਤ ਚ ਨਾ ਭੱਜ, ਕੁਛ ਨਹੀਂ ਹੁੰਦਾ।
ਇਹ ਪੰਚਾਇਤ ਹੈ, ਰੱਬ ਵਰਗੀ ਹੈ ਭਾਈ।
ਚੀਜ਼ ਪਸੰਦ ਵਾਲੀ ਗੱਲ ਨਹੀਂ ਹੈਗੀ, ਦਾ ਵੀ ਕੋਈ ਉਹ ਹੁੰਦਾ।
ਵੀਰੇ ਰੱਬ ਵਰਗੀ ਪੰਚਾਇਤ ਹੈ। ਕੋਈ ਆਪਣਾ ਤਾਇਆ ਹੈ, ਕੋਈ ਚਾਚਾ ਹੈ, ਕੋਈ ਭਾਈ ਹੈ, ਕੋਈ ਬਜ਼ੁਰਗ ਹੈ ਵਿਚਾਰਾ ਉਰੇ। ਇਹ ਵੀ ਰੱਬ ਦੀਆਂ ਰੂਹਾਂ ਇਕੱਠੀਆਂ ਹੋਈਆਂ ਹੋਈਆਂ ਨੇ। ਬੱਕਰਾ ਇਮਾਨਦਾਰੀ ਤੋਂ ਲੈ ਕੇ ਦੇ ਦਿਆਂ।
ਉਹ ਵੀ ਤੂੰ ਪੱਕੇ ਜੇ ਦੱਸ ਦੇ ਭਾਈ ਬਣ ਕੇ।
ਮੈਂ ਨੇਮ ਦਵਾਲਾ ਪੋਪੀ ਨੂੰ ਪੁੱਛਿਆ ਵੀ ਨਹੀਂ ਕਿਹਦਾ ਬੱਕਰਾ, ਕਿਹਦਾ ਲੈਣਾ, ਕਿਹਦਾ ਦੇਣਾ। ਅੱਜ ਤਾਂ ਮੈਂ ਮਿੱਠੂ ਇਧਰੋਂ ਜੇ ਆਏ ਤੇ ਪਾਣੀ ਤਾਂ ਨਹੀਂ ਪੀ ਕੇ ਉਰੇ ਆਉਂਦੇ ਆਉਂਦੇ ਤੁਹਾਡਾ ਸੌਦਾ ਦੇਖ ਕੇ ਖੜ ਗਏ। ਆਪ ਤੋਂ ਵੀ ਕਰਨਾ ਹੈ ਤਾਂ ਆਪ ਤੋਂ ਵੀ ਕਰ ਲੈ, ਸਾਡੇ ਵਾਲਾ ਲੈ ਲੈ, ਕਰਾਇਆ ਹੋਇਆ ਨੋਟ ਤਾਂ ਇਹਦਾ ਇਹਨੂੰ ਕਰ ਦੂਗਾ ਸਾਰਾ ਕੁਝ,
ਨਹੀਂ ਨਹੀਂ, ਸੋਤੋਂ ਬਿਨਾ।
ਅੱਛਾ,
ਜਾਦੂ ਅਸੀਂ ਮਾਰ ਦਾਂਗੇ, ਉਹ ਉੱਤੀ ਅਸੀਂ ਸਿੱਟ
ਭੂਤੀ ਸਿੱਟੋਗੇ ਹੁਣ ਤੁਸੀਂ?
ਹੂੰ।
ਜਾਂਗੇ। ਸੌਦਾ ਤੂੰ ਕਰ ਇਮਾਨਦਾਰੀ ਤੋਂ, ਤੇਥੋਂ ਇੱਕ ਰੁਪਈਆ ਨਹੀਂ ਲੈਂਦੇ, ਸਾਡਾ ਭਾਈ ਹੈ ਤੂੰ।
ਉਹ ਯਾਰ ਤੁਹਾਡਾ ਫਰਜ਼ ਬਣਦਾ ਯਾਰ, ਸੋਤੋਂ ਕਰਾਉਣਾ ਸੌਦਾ, ਬਸ ਗੱਲ ਖਤਮ।
ਫਰਜ਼ ਬਣਦਾ ਸਾਨੂੰ, ਤੂੰ ਜਿਹੜੀ ਦਿਹਾੜੀ ਦਿੰਦਾ ਭਾਈ ਤਾਂ ਤੇਰਾ ਫਰਜ਼ ਬਣਦਾ ਵੀ ਸਾਡੀ ਦਿਹਾੜੀ ਤੇ ਤੁਸੀਂ ਆਏ ਹੋ, ਫਰਜ਼ ਬਣਦਾ ਸੌਦੇ ਕਰਾਉਣ ਦਾ।
ਯਾਰ ਸਾਰੇ ਬੰਦਿਆਂ ਵਾਸਤੇ ਸਤਿਕਾਰ ਆ ਯਾਰ ਤੁਹਾਡਾ, ਪਾਲੀਆਂ ਵਾਸਤੇ।
ਉਹ ਇਹ ਤਾਂ ਰੱਸੇ ਦੀ ਘਾਸ ਹੈ, ਘਾਸਾ ਮਰਿਆ ਹੈ ਰੱਸੇ ਦਾ।
ਉਹਦਾ ਰੱਸੇ ਦਾ ਕਹਾ ਹੋਈ ਹੋਈ ਹੈ ਇਹਨੂੰ ਹੋਰ ਕੀ ਹੋਇਆ।
ਫੇਰ ਇਹਨੂੰ ਕੀ ਹੋਇਆ?
ਮਨ ਫੇਰਾ ਮਨ ਮਾੜਾ।
ਮਨ ਸ਼ੇਰਾ
ਠੀਕ ਹੈ।
ਕਰ ਤੂੰ ਹੁਣ ਗੱਲਾਂ ਫੇਰ।
ਜਿਆਦੇ ਨਹੀਂ ਹੁਣ ਤੁਹਾਡੇ ਕਹੇ ਤੋਂ ਮੈਂ ਇੱਕ ਹੀ ਕਰਤਾ, ਚਲੋ ਕਰਤਾ ਤੁਸੀਂ।
ਖੜਤਾ ਜਾ,
ਜਦ ਜਿਹੜਾ ਸੰਗੀ
ਪਰ ਉਹ ਖੜ ਕੇ ਕੀ ਫਾਇਦਾ ਹੈ?
ਇਹਦਾ ਬਾਈ ਭੱਜਦਾ ਯਾਰ, ਨਾਲੇ
ਭੱਜ ਨਾ।
ਵੀਰੇ ਭੱਜ ਨਾ।
ਯਾਰ ਯਾਰ ਹੁਣ ਮੈਨੂੰ
ਚੀਜ਼ ਵਧੀਆ ਭਾਲਦਾ ਨਾ ਤਾਂ ਤੂੰ ਚੀਜ਼ ਵਧੀਆ ਭਾਲਦਾ ਬਾਈ, ਨਾਲੇ ਫੇ ਤੂੰ ਲੇਰ ਜੀ ਮਾਰਦਾ ਬਾਈ।
ਚੀਜ਼ਾਂ ਮਾੜੀ ਹੈ ਮੇਰੀ ਨਾ, ਮੇਰੀ ਮਾੜੀ ਹੈ।
ਚੱਲ ਕੋਈ ਨਹੀਂ, ਐ ਭੜੋ ਨਾ।
ਐ ਨਾ ਭਿੜੋ ਨਾ, ਉਹ ਸਾਡਾ ਭਾਈ
ਸਾਰਾ ਕੁਝ ਵਧੀਆ ਯਾਰ।
ਪਿੱਟਦੇ ਨਹੀਂ ਹੈਗੇ ਅਸੀਂ।
ਹੈ, ਭਾਈ ਆਪਣਾ।
ਕਿਉਂ ਬਈ
ਉਹ ਮਾਨਸਾ ਤੋਂ ਆਇਆ, ਬਹੁਤ ਦੂਰੋਂ ਆਇਆ।
ਹਾਂ ਕਿਨੇ ਵੀਰੇ, ਮਾਨਸਾ ਤੋਂ ਆਏ, ਇੱਜ਼ਤ ਕਰਾਂਗੇ ਇਹਦੇ ਇਲਾਕੇ 'ਚ ਮੈਂ ਜਾਨਾ।
ਕਰੋ ਇੱਕ।
ਸਾਰੇ ਆਪਣੇ ਭਾਈ ਨੇ, ਸਾਰੇ ਇਲਾਕੇ ਆਪਣੇ ਨੇ ਪੰਜਾਬੀਆਂ ਦੇ। ਬੱਕਰਾ ਦੇ ਕੇ ਤੋਰਾਂਗੇ।
ਗੋਪੀ ਦੀਆਂ ਚਾਰ ਖੱਲਾਂ ਨੇ, ਬੱਕਰਾ ਨਹੀਂ ਦੋ ਜਿਆਦੇ ਤੇ ਬਰਾਬਰ ਖੜ ਕੇ
ਲੈ ਬੱਕਰਾ ਦੇਤਾ ਬਾਈ, ਬੱਕਰਾ ਵੇਚਤਾ। ਵਾਲਾਂ ਨੂੰ ਤੇਲ ਘੱਟ ਲਾਉਣਾ ਤੇ ਅੱਜ ਤੇ
ਲਾਇਆ ਹੀ ਨਹੀਂ ਮੈਂ ਤਾਂ,
ਛੋਟਾ ਭਾਈ ਕਿਆ ਕਰ ਰਿਹਾ ਵਾਲੇ ਨੂੰ?
ਲਾਇਆ ਹੋਇਆ ਹੈ।
ਲਾਇਆ ਨਹੀਂ ਮੈਂ।
ਸਰੋਂ ਦਾ ਲਾ ਲਿਆ ਨਾ।
ਲੈ ਦਾ ਬੱਕਰਾ
ਲਾਇਆ ਹੋਇਆ।
ਲੈ ਦੇ, ਲੈ ਦੇ।
ਲੈ ਦੇ ਇੱਕ ਸੱਠ ਦੀ ਲੈ ਦੇ ਫਿਰ, ਜ਼ਿਆਦੇ ਨਹੀਂ ਬਾਈ, ਜ਼ਿਆਦੇ ਫਿਰ ਅਸੀਂ ਭੱਜਾਂਗੇ।
ਇੱਕ ਸੱਠ ਚ ਲੈ ਦਾ।
ਹਾਂ ਬਸ ਛੋਟੀ ਜੀ।
ਇਮਾਨਦਾਰੀ ਤੇ ਕਰਦੇ ਓਏ, ਉਹ ਤਾਂ ਛੋਟੀ ਕਹਿੰਦਾ, ਪਰ ਕੋਈ ਨਹੀਂ, ਮੈਨੂੰ ਮਾੜਾ ਜਿਹਾ ਮੇਰੇ ਕੰਨੀ ਉਹ ਕਰਨਾ ਪਊ, ਤੇਲ ਤੇ ਹਲਦੀ ਨੂਣ ਲਾਉਣਾ ਪਊ, ਹੈਨਾ।
ਤਾਂ ਲਾਉਣੀ ਪਊ।
ਉਹ ਤਾਂ ਬਾਈ ਤਾਂ ਕਹਿੰਦਾ ਇੱਕ ਸੱਠ ਚ।
ਟੈਸਟੀ ਕਲਾਂ ਦਾ ਵੀ ਚੰਗਾ ਨਹੀਂ ਨਾ ਬੱਕਰਾ ਕੋਈ ਇੰਨਾ ਜੇ ਆਪਾਂ ਕਹਿ ਦਈਏ।
ਫਿਰ ਉਹ ਦੂਆ ਟੈਸਟੀਕਲ ਵਾਲਾ ਕੱਢ ਲੈ, ਉਹ ਕੱਢ ਲੈ,
ਉਹ ਤੂੰ ਦੇਖ ਵੀਰੇ, ਤੇਰੇ ਪਸੰਦ ਦਾ ਲੈ ਨਹੀਂ ਪਸੰਦ ਨਾ ਤੂੰ ਦੇਖ।
ਉਹਦੇ ਗੋਲ ਨੇ। ਉਹ ਉਹ ਖਰਚਾ ਜਰਾ ਕਿਉਂ ਆਕੜਦਾ ਹੈ? ਪਸੰਦ ਨਹੀਂ, ਪਸੰਦ ਕਿਉਂ ਨਹੀਂ ਪਸੰਦ ਹੈ? ਪਸੰਦ ਕਿਉਂ ਨਹੀਂ ਸਾਡੇ ਪਸੰਦ ਹੈ?
ਫੜਿਆ ਹੋਇਆ ਯਾਰ।
ਉਹ ਕੱਢਣਾ, ਉਹ ਕੱਢ ਲੈ। ਹੁਣ ਮਨ ਮਾੜਾ ਨਾ ਕਰ, ਇਹੀ ਕੱਢਣਾ।
ਨਾ ਨਾ ਕੱਟਣਾ ਦਾ।
ਲੈ ਉਹ ਪੋਪੀ ਨਾ ਕਰ ਹੱਥ, ਵੇਚਤਾ ਬੱਕਰਾ ਤੇਰਾ, ਉਹਦੀ ਇੱਜ਼ਤ ਸਤਿਕਾਰ ਕਰ, ਇਮਾਨਦਾਰੀ ਦੀ ਬਾਤ ਹੈ।
ਕੰਨ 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 ਛੱਡ ਦੇ।
ਮੈਂ ਉਹ ਵਿਚਾਰਾ ਪੁੱਛਿਆ ਵੀ ਨਹੀਂ, ਰੱਬ
ਕੰਨ ਛੱਡ ਦੇ ਹੁਣ ਬੱਕਰੇ ਦਾ।
ਛੱਡਿਆ
ਲੋਕ ਹੈ,
ਹਾਂ।
ਹੋਇਆ ਜੇ ਕੋਈ ਰਾਹ ਰਾਹ ਤੋਂ ਵੀ ਗੱਲ ਛੱਡ ਦਾਂਗੇ।
ਕੋਈ ਪੁੱਛਿਆ ਨਹੀਂ, ਊਂ ਤੇਰੀ ਮਰਜ਼ੀ ਹੈ, ਨਾਲ ਤੈਨੂੰ ਬੱਕਰਾ ਮਿਲੂਗਾ। ਐਡਾ ਹੀ ਉਹ ਹੈ, ਕੋਈ ਉਹ ਚ ਮਾੜਾ ਨਹੀਂ, ਕੋਈ ਨੁਕਸ ਨਹੀਂ।
ਹਾਂ
ਸਿਉਨੇ ਨੂੰ ਸਿਉਨਾ ਕਹਾਂਗੇ, ਪਿੱਤਲ ਇਹਦਾ ਵੀ ਨਹੀਂ ਹੈਗਾ, ਉਹਦਾ ਵੀ ਸੋਨਾ ਹੀ ਪਾਲਿਆ ਹੋਇਆ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਲੈ ਬੱਕਰੇ ਦੇ ਨਾਲ ਤੈਨੂੰ, ਨਾਲ ਤੈਨੂੰ ਵਧਾਈ ਮਿਲ ਰਹੀ ਹੈ।
ਹਾਂਜੀ ਹਾਂਜੀ ਦੱਸੋ ਜੀ। ਹਾਂਜੀ ਦੱਸੋ ਜੀ।
ਇੱਕ ਮਿਲਦਾ ਦੋ ਦੰਦ ਬੱਕਰਾ, ਠੀਕ ਹੈ।
ਹਾਂਜੀ ਠੀਕ ਹੈ ਜੀ।
ਇਹ ਆਲੇ ਬੱਕਰੇ ਦੇ ਨਾਲ ਤੈਨੂੰ ਵਧਾਈ ਤੇਈ ਹਜ਼ਾਰ ਦੇ ਮਿਲਦੀ ਆ, ਛੱਡ ਦੇ ਬੱਕਰਾ।
ਨਹੀਂ ਯਾਰ, ਇਹਨਾਂ ਦੇ ਰਾਜ
ਹਾਂ ਓਏ ਆ ਜਾ ਬਈ, ਆ ਜਾ ਆ ਜਾ ਆ ਜਾ, ਲੈ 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 ਲੈ। ਆ ਲਾਚੀਆ ਗੁਆਰੂਆ ਫੜ ਫੜ ਲੈ ਜਾ ਇੱਕ ਇੱਕ ਖੁਸ਼ ਵੀ ਹੈ ਤਾਂ ਰੱਖ ਲਈ, ਨਹੀਂ ਮੋੜ ਦਾਂਗੇ।
ਲਓ ਜੀ ਵੀਰ ਜੀ, ਤੇਈ ਹਜ਼ਾਰ ਦਾ ਹੋ ਗਿਆ ਬੱਕਰਾ। ਬੱਕਰਾ ਦਿਖਾਉਣਾ ਤੁਹਾਨੂੰ। ਲਓ ਵੀਰ ਜੀ, ਰਾਜੂ ਤੇ ਸਦੀਕ ਨੇ ਦਵਾਤਾ ਬੱਕਰਾ।
ਲੈ ਤੈਨੂੰ ਰੱਬ ਵਾਧਾ ਕਰੇ। ਓਏ ਇਹਦੇ ਕੰਨ 'ਚ ਫੜਾ, ਝੋਲੀ 'ਚ ਪਾ।
ਬੜਾ ਹੋਈ ਦੋਸ਼ੀ ਗੱਲ ਕਰਾ ਹੈ।
ਓਏ ਝੋਲੀ, ਇਹਦੇ ਝੋਲੀ 'ਚ ਰਸਾ ਪਾ ਮੁੰਡੇ ਦੇ। ਭਾਈ ਉਧਰ ਮੂੰਹ ਕਰ, ਵੀਡੀਓ ਕਰਨੀ।
ਹਾਂ ਪਾ।
ਇੱਧਰ ਆ ਓਏ, ਓਏ ਇੱਧਰ ਆ।
ਤੂੰ ਪਾ ਦੇ
ਬਸ ਖੁਸ਼ ਹੈ, ਖੁਸ਼।
ਹੱਥ ਮਿਲਾ ਲਾ ਹੁਣ ਬਾਈ ਨਾਲ।
ਆਈ ਦਾ ਆਕੜਦਾ
ਹੱਥ ਬਣਾ ਲੈ ਕੰਜਰਾ, ਜੱਫੀ ਪਾ ਲੈ।
ਦੇਖੋ ਬਈ, ਰਾਜੂ ਤੇ ਸਦੀਕ ਨੇ ਕਰਾਤਾ ਸੌਦਾ।
ਲੈ ਲੈ ਲੈ।
ਕੋਈ ਨਾ, ਖੁਸ਼ ਰਹਿ ਕੰਜਰੋ। ਅਸੀਂ ਤਾਂ ਤੁਹਾਡਾ ਸਤਿਕਾਰ ਬਾਹਲਾ ਕਰਦੇ ਹਾਂ, ਵਪਾਰੀਆਂ ਦਾ, ਸਾਡੀ ਮੰਨ ਲਾਣੇ ਹੋ।
ਵੀਰੇ ਖੜੀ।
ਸਰਪੰਚ ਆ ਗਿਆ ਸਵਾਦ।